ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਲ ਇਹ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਉਂ ਕਿਹਾ ਕਿ ਜੋ ਕੋਈ ਉਹਨਾਂ ਨੂੰ ਰੱਬ ਕਹੇਗਾ, ਉਹ ਨਰਕਾਂ ਵਿੱਚ ਜਾਵੇਗਾ? ਇੱਕ ਪਾਸੇ ਤਾਂ ਗੁਰਬਾਣੀ ਵਿੱਚ ਬਾਰ-ਬਾਰ ਲਿਖਿਆ ਹੈ ਕਿ ਗੁਰੂ ਰੱਬ ਦਾ ਹੀ ਰੂਪ ਹੈ ਅਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ ਕਿ ਜੇ ਕੋਈ ਉਹਨਾਂ ਨੂੰ ਰੱਬ ਕਹੇਗਾ ਤਾਂ ਉਹ ਨਰਕਾਂ ਵਿੱਚ ਜਾਏਗਾ। ਕੀ ਗੁਰੂ ਗੋਬਿੰਦ ਸਿੰਘ ਜੀ ਰੱਬ ਦਾ ਰੂਪ ਨਹੀਂ ਸਨ, ਜਾਂ ਉਹਨਾਂ ਨੇ ਗੁਰਬਾਣੀ ਦੇ ਕੁਝ ਉਲਟ ਲਿਖਿਆ ਹੈ? ਜਾਂ ਕੀ ਗੁਰੂ ਗੋਬਿੰਦ ਸਿੰਘ ਜੀ ਅਤੇ ਬਾਕੀ ਗੁਰੂ ਸਾਹਿਬਾਨਾਂ ਦੇ ਵਿੱਚ ਕੋਈ ਫਰਕ ਸੀ? ਆਓ ਇਸ ਗੱਲ ਦੀ ਖੋਲ੍ਹ ਕੇ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਗੱਲ ਸਮਝਣ ਵਾਲੀ ਹੈ ਕਿ ਗੁਰਬਾਣੀ ਵਿੱਚ ਬਾਰ-ਬਾਰ ਲਿਖਿਆ ਹੈ ਕਿ ਗੁਰੂ ਅਤੇ ਅਕਾਲ ਪੁਰਖ ਦੇ ਵਿੱਚ ਕੋਈ ਫਰਕ ਨਹੀਂ ਹੈ ਅਤੇ ਗੁਰੂ ਸਾਹਿਬ ਰੱਬ ਦਾ ਹੀ ਰੂਪ ਹਨ। ਜਿਵੇਂ ਗੁਰਬਾਣੀ ਫਰਮਾਨ ਹੈ, ਗੁਰ ਪਰਮੇਸ਼ਰ ਏਕੋ ਜਾਣ, ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਮਤਲਬ ਕਿ ਗੁਰੂ ਅਤੇ ਅਕਾਲ ਪੁਰਖ ਨੂੰ ਇੱਕੋ ਰੂਪ ਹੀ ਜਾਣੋ। ਇੱਦਾਂ ਦੀਆਂ ਹੋਰ ਬਹੁਤ ਪੰਕਤੀਆਂ ਹਨ ਜਿਨ੍ਹਾਂ ਵਿੱਚੋਂ ਗੱਲ ਸਾਫ਼ ਹੋ ਜਾਂਦੀ ਹੈ ਕਿ ਗੁਰੂ ਅਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਹੈ। ਗੁਰਬਾਣੀ ਵਿੱਚ ਜਦੋਂ ਵੀ ਗੁਰੂ ਹਸਤੀ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਗੁਰੂ ਸਰੂਪ, ਜੋਤ ਸਰੂਪ ਦੀ ਗੱਲ ਕੀਤੀ ਜਾਂਦੀ ਹੈ। ਮਤਲਬ ਕਿ ਉਹ ਰੱਬੀ ਜੋਤ ਦੀ ਗੱਲ ਹੋ ਰਹੀ ਹੈ ਜੋ 10 ਗੁਰੂ ਸਾਹਿਬਾਨਾਂ ਦੇ ਵਿੱਚ ਵਿਚਰੀ ਅਤੇ ਹੁਣ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਹੈ। ਇਸੇ ਕਰਕੇ ਹੀ ਗੁਰਬਾਣੀ ਵਿੱਚ ਲਿਖਿਆ ਹੈ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਮਤਲਬ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਜੋਤ ਸਰੂਪ ਅਖਵਾਇਆ। ਇਸੇ ਕਰਕੇ ਉਸ ਗੁਰੂ ਜੋਤ ਅਤੇ ਰੱਬ ਵਿੱਚ ਕੋਈ ਫਰਕ ਨਹੀਂ ਹੈ। ਅਤੇ ਗੁਰਬਾਣੀ ਵਿੱਚ ਜਦੋਂ ਵੀ ਗੁਰੂ ਦੀ ਪੂਜਾ ਜਾਂ ਗੁਰੂ ਦੀ ਮਹਿਮਾ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਵਾਹਿਗੁਰੂ ਦੀ ਮਹਿਮਾ ਹੀ ਹੈ, ਕਿਉਂਕਿ ਜੋਤ ਇੱਕ ਹੋਣ ਕਰਕੇ ਵਾਹਿਗੁਰੂ ਦੀ ਭਗਤੀ ਗੁਰੂ ਦੀ ਭਗਤੀ ਨਾਲ ਜੁੜੀ ਹੋਈ ਹੈ। ਹੁਣ ਬੇਸ਼ੱਕ ਗੁਰੂ ਅਤੇ ਰੱਬ ਦੇ ਵਿੱਚ ਫਰਕ ਕੋਈ ਨਹੀਂ, ਪਰ ਗੁਰੂ ਸਾਹਿਬ ਨੇ ਆਪਣੇ ਆਪ ਨੂੰ ਕਦੇ ਵਡੱਪਣ ਵਿੱਚ ਨਹੀਂ ਜਣਾਇਆ ਅਤੇ ਹਮੇਸ਼ਾ ਨਿਮਰਤਾ ਵਿੱਚ ਰਹਿ ਕੇ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਦੀ ਭਗਤੀ ਦਾ ਹੀ ਪ੍ਰਚਾਰ ਕੀਤਾ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਸਾਨੂੰ ਧੰਨ ਗੁਰੂ ਨਾਨਕ ਜਾਂ ਜੈ ਗੁਰੂ ਗੋਬਿੰਦ ਸਿੰਘ ਇੱਦਾਂ ਦੀ ਕੋਈ ਵੀ ਗੱਲ ਕਹਿਣ ਲਈ ਨਹੀਂ ਕਿਹਾ, ਪਰ ਸਾਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣ ਦਾ ਹੁਕਮ ਜ਼ਰੂਰ ਕੀਤਾ ਹੈ, ਜਿਸ ਨਾਲ ਸਿਰਫ ਤੇ ਸਿਰਫ ਇੱਕ ਰੱਬ ਦੀ ਪੂਜਾ ਹੀ ਹੁੰਦੀ ਹੈ। ਅਰਦਾਸ ਵਿੱਚ ਵੀ ਜਦੋਂ ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਇਤਿਹਾਸ ਨੂੰ ਯਾਦ ਕਰਦੇ ਹਾਂ ਤਾਂ ਅਖੀਰ ਤੇ ਅਸੀਂ ਕਹਿੰਦੇ ਹਾਂ, ਬੋਲੋ ਜੀ ਵਾਹਿਗੁਰੂ। ਮਤਲਬ ਕਿ ਸਿਰਫ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਯਾਦ ਕਰਦੇ ਹਾਂ। ਅੰਮ੍ਰਿਤ ਛਕਣ ਵੇਲੇ ਵੀ ਸਿੱਖ ਨੂੰ ਗੁਰੂ ਸਾਹਿਬ ਦੀ ਸਿਫਤ ਨਹੀਂ, ਬਲਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਣ ਦਾ ਹੁਕਮ ਦਿੱਤਾ ਜਾਂਦਾ ਹੈ ਅਤੇ ਅੰਮ੍ਰਿਤ ਛਕਾਉਣ ਤੋਂ ਬਾਅਦ ਨਾਮ ਦੀ ਦਾਤ ਦਿੱਤੀ ਜਾਂਦੀ ਹੈ, ਜਿਸ ਨਾਲ ਅਸੀਂ ਰੱਬ ਦਾ ਨਾਮ ਜਪਣਾ ਹੁੰਦਾ ਹੈ। ਕਿਤੇ ਵੀ ਗੁਰੂ ਸਾਹਿਬ ਆਪਣੀ ਸਿਫਤ ਜਾਂ ਆਪਣੀ ਪੂਜਾ ਨਹੀਂ ਕਰਵਾਉਂਦੇ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਾਨੂੰ ਉਸ ਗਲਤੀ ਤੋਂ ਬਚਾਉਣਾ ਚਾਹੁੰਦੇ ਸਨ ਜਿਸ ਗਲਤੀ ਵਿੱਚ ਬਾਕੀ ਸਾਰੇ ਧਰਮਾਂ ਦੇ ਲੋਕ ਪੈ ਗਏ। ਮਤਲਬ ਕਿ ਗੁਰੂ ਸਾਹਿਬ ਸਾਨੂੰ ਸਰੀਰ ਜਾਂ ਮੂਰਤੀ ਪੂਜਾ ਤੋਂ ਬਚਾਉਣਾ ਚਾਹੁੰਦੇ ਸਨ। ਜਿਵੇਂ ਹਿੰਦੂ ਲੋਕ ਅਵਤਾਰਾਂ ਦੀਆਂ ਮੂਰਤੀਆਂ ਜਾਂ ਫੋਟੋਆਂ ਬਣਾ ਕੇ ਉਹਨਾਂ ਦੀ ਪੂਜਾ ਕਰਨ ਲੱਗ ਪਏ, ਈਸਾਈ ਲੋਕ ਜੀਸਸ ਨੂੰ, ਯਹੂਦੀ ਮੂਸਾ ਨੂੰ, ਬੋਧੀ ਮਹਾਤਮਾ ਬੁੱਧ ਨੂੰ ਪੂਜਣ ਲੱਗ ਪਏ ਅਤੇ ਮੁਸਲਮਾਨ ਰੱਬ ਦੇ ਨਾਲ ਆਪਣੇ ਪੈਗੰਬਰ ਮੁਹੰਮਦ ਦਾ ਨਾਮ ਲੈਣ ਲੱਗ ਪਏ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸਿਰਫ ਤੇ ਸਿਰਫ ਇੱਕ ਰੱਬ ਦੀ ਪੂਜਾ ਕਰਨੀ ਜਾਂ ਭਗਤੀ ਕਰਨੀ ਹੀ ਸਿਖਾਈ ਹੈ। ਇਸ ਲਈ ਗੁਰੂ ਸਾਹਿਬ ਨਹੀਂ ਸਨ ਚਾਹੁੰਦੇ ਕਿ ਸਿੱਖ ਉਹਨਾਂ ਦੀ ਮੂਰਤੀ ਬਣਾ ਕੇ ਜਾਂ ਉਹਨਾਂ ਦੀ ਕੋਈ ਫੋਟੋ ਬਣਾ ਕੇ ਉਹਨਾਂ ਦੀ ਪੂਜਾ ਕਰਨ, ਕਿਉਂਕਿ ਕੋਈ ਸਰੀਰ, ਬੁੱਤ ਜਾਂ ਫੋਟੋ ਨਾ ਗੁਰੂ ਹੈ ਅਤੇ ਨਾ ਰੱਬ ਹੈ।
ਬੇਸ਼ੱਕ ਗੁਰੂ ਸਾਹਿਬ ਦੀ ਜੋਤ ਸਰੀਰ ਦੇ ਵਿੱਚ ਜ਼ਰੂਰ ਵਿਚਰਦੀ ਸੀ, ਪਰ ਸਰੀਰ ਆਪਣੇ ਆਪ ਵਿੱਚ ਗੁਰੂ ਕਦੀ ਨਹੀਂ ਸੀ। ਸਿਰਫ ਉਹੀ ਸਰੀਰ ਨੂੰ ਮੱਥਾ ਟੇਕਿਆ ਜਾਂਦਾ ਸੀ ਜਿਸ ਵਿੱਚ ਅਕਾਲ ਪੁਰਖ ਦੀ ਜੋਤ ਬਿਰਾਜਮਾਨ ਹੁੰਦੀ ਸੀ ਅਤੇ ਗੁਰੂ ਸਾਹਿਬ ਰੱਬੀ ਜੋਤ ਅਗਲੇ ਜਾਮੇ ਦੇ ਵਿੱਚ ਪਾ ਕੇ ਪਹਿਲਾਂ ਸਰੀਰ ਛੱਡ ਜਾਂਦੇ ਹੁੰਦੇ ਸਨ। ਇਸ ਲਈ ਸਿੱਖ ਕਦੀ ਆਮ ਸਰੀਰ ਅੱਗੇ ਮੱਥਾ ਨਹੀਂ ਸਨ ਟੇਕਦੇ, ਸਿਰਫ ਉਸੇ ਸਰੀਰ ਅੱਗੇ ਮੱਥਾ ਟੇਕਦੇ ਸਨ ਜਿਸ ਵਿੱਚ ਰੱਬੀ ਜੋਤ ਵਰਤ ਰਹੀ ਹੁੰਦੀ ਸੀ। ਜਿਵੇਂ ਸਿੱਖ ਅੱਜ ਕਿਸੇ ਕਿਤਾਬ ਅੱਗੇ ਮੱਥਾ ਨਹੀਂ ਟੇਕਦੇ, ਬਲਕਿ ਉਸ ਸਰੂਪ ਨੂੰ ਮੱਥਾ ਟੇਕਦੇ ਹਨ ਜਿਸ ਵਿੱਚ ਇਲਾਹੀ ਗੁਰਬਾਣੀ ਲਿਖੀ ਹੋਈ ਹੈ ਅਤੇ ਗੁਰੂ ਸਾਹਿਬ ਦੀ ਜੋਤ ਬਿਰਾਜਮਾਨ ਹੈ। ਹੁਣ ਜੇ ਕੋਈ ਜਾਣਾ ਗੁਰੂ ਗ੍ਰੰਥ ਸਾਹਿਬ ਦੇ ਸਾਈਜ਼ ਜਿੰਨੀ ਇੱਕ ਕਿਤਾਬ ਬਣਾ ਲਵੇ, ਉੱਦਾਂ ਦੀ ਹੀ ਜਿਲਦ ਬੰਨ੍ਹ ਦੇਵੇ, ਉਹਨੂੰ ਰੁਮਾਲਿਆਂ ਦੇ ਵਿੱਚ ਵੀ ਢੱਕ ਦੇਵੇ, ਪਰ ਉਸ ਦੇ ਵਿੱਚ ਗੁਰਬਾਣੀ ਦਾ ਇੱਕ ਅੱਖਰ ਵੀ ਨਾ ਲਿਖਿਆ ਹੋਵੇ, ਤਾਂ ਸਿੱਖਾਂ ਲਈ ਇਸ ਦਾ ਕੋਈ ਮੁੱਲ ਨਹੀਂ ਹੋਵੇਗਾ। ਨਾ ਸਿੱਖ ਉਸ ਦੇ ਅੱਗੇ ਮੱਥਾ ਟੇਕਣਗੇ, ਨਾ ਉਸ ਦੀ ਪੂਜਾ ਕਰਨਗੇ, ਕਿਉਂਕਿ ਉਸ ਵਿੱਚ ਨਾ ਗੁਰਬਾਣੀ ਹੈ ਅਤੇ ਨਾ ਗੁਰੂ ਜੋਤ ਹੈ। ਇਸ ਲਈ ਜਿਵੇਂ ਕਾਗਜ਼, ਸਿਆਹੀ, ਜਿਲਦ ਸਿਰਫ ਗੁਰਬਾਣੀ ਦੇ ਕਰਕੇ ਹੀ ਪੂਜਨੀਕ ਹਨ, ਗੁਰੂ ਜੋਤ ਕਰਕੇ ਹੀ ਪੂਜਨੀਕ ਹਨ, ਇਸੇ ਤਰ੍ਹਾਂ ਹੀ ਸਰੀਰ ਵੀ ਗੁਰੂ ਜੋਤ ਦੀ ਹਾਜ਼ਰੀ ਕਰਕੇ ਹੀ ਪਵਿੱਤਰ ਸੀ। ਇਸੇ ਕਰਕੇ ਸਿੱਖ ਉਸ ਸਰੀਰ ਨੂੰ, ਉਸ ਸਰੂਪ ਨੂੰ ਮੱਥਾ ਟੇਕਦੇ ਸਨ। ਸੋ ਗੁਰੂ ਸਾਹਿਬ ਨਹੀਂ ਸਨ ਚਾਹੁੰਦੇ ਕਿ ਸਿੱਖ ਬਾਕੀ ਧਰਮਾਂ ਵਾਂਗ ਭਟਕ ਜਾਣ ਅਤੇ ਅਕਾਲ ਪੁਰਖ ਦੀ ਭਗਤੀ ਤੋਂ ਟੁੱਟ ਕੇ ਗੁਰੂ ਸਾਹਿਬ ਦੇ ਸਰੀਰ ਦੀ ਮੂਰਤੀ ਬਣਾ ਕੇ ਉਸ ਦੀ ਪੂਜਾ ਸ਼ੁਰੂ ਕਰ ਦੇਣ। ਇਸੇ ਗਲਤੀ ਤੋਂ ਬਚਾਉਣ ਲਈ ਗੁਰੂ ਸਾਹਿਬ ਨੇ ਸਿੱਖਾਂ ਨੂੰ ਇੱਕ ਸਖਤ ਚੇਤਾਵਨੀ, ਇੱਕ ਵਾਰਨਿੰਗ ਦਿੱਤੀ ਕਿ ਜੇ ਕੋਈ ਉਹਨਾਂ ਨੂੰ ਰੱਬ ਕਹੇਗਾ, ਮਤਲਬ ਕਿ ਉਹਨਾਂ ਦੇ ਸਰੀਰ ਦੀ ਪੂਜਾ ਕਰੇਗਾ, ਤਾਂ ਉਹ ਨਰਕਾਂ ਦੇ ਵਿੱਚ ਜਾਏਗਾ ਅਤੇ ਇਹ ਹੁਕਮ ਅਟਲ ਹਨ। ਜਿਹੜੇ ਲੋਕ ਭੁਲੇਖੇ ਦੇ ਵਿੱਚ ਪੈ ਕੇ ਫੋਟੋਆਂ ਨੂੰ ਮੱਥੇ ਟੇਕਦੇ ਹਨ ਜਾਂ ਗੁਰੂ ਸਾਹਿਬ ਦੇ ਸਰੀਰ ਦੇ ਬੁੱਤ ਬਣਾਉਂਦੇ ਹਨ, ਉਹ ਜ਼ਰੂਰ ਨਰਕਾਂ ਨੂੰ ਹੀ ਜਾਣਗੇ, ਕਿਉਂਕਿ ਉਹ ਅਕਾਲ ਪੁਰਖ ਦੀ ਭਗਤੀ ਤੋਂ ਟੁੱਟੇ ਹੋਏ ਹਨ ਅਤੇ ਗੁਰੂ ਸਾਹਿਬ ਦੇ ਹੁਕਮਾਂ ਦੇ ਵਿਰੁੱਧ ਚੱਲਦੇ ਹਨ। ਸੋ ਮੁੱਕਦੀ ਗੱਲ, ਜਿੱਥੇ ਗੁਰਬਾਣੀ ਵਿੱਚ ਲਿਖਿਆ ਹੈ ਕਿ ਗੁਰੂ ਤੇ ਰੱਬ ਵਿੱਚ ਕੋਈ ਫਰਕ ਨਹੀਂ, ਉੱਥੇ ਜੋਤ ਦੀ ਗੱਲ ਹੋ ਰਹੀ ਹੈ ਅਤੇ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲਿਖਿਆ ਹੈ ਕਿ ਉਹਨਾਂ ਨੂੰ ਰੱਬ ਨਹੀਂ ਕਹਿਣਾ, ਉੱਥੇ ਸਰੀਰ ਦੀ ਗੱਲ ਹੋ ਰਹੀ ਹੈ। ਇਸ ਲਈ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ ਕਿ ਕੇਵਲ ਅਕਾਲ ਪੁਰਖ ਦਾ ਨਾਮ ਹੀ ਜਪਣਾ ਹੈ, ਸਿਰਫ ਉਸ ਦੀ ਪੂਜਾ ਹੀ ਕਰਨੀ ਹੈ ਅਤੇ ਇਹ ਸੱਚੀ ਭਗਤੀ ਹੈ। ਬਾਕੀ ਹੋਰ ਕਿਸੇ ਤਰ੍ਹਾਂ ਦੀ ਮੂਰਤੀ ਪੂਜਾ, ਕਬਰਾਂ ਦੀ ਪੂਜਾ ਜਾਂ ਫੋਟੋਆਂ ਅੱਗੇ ਮੱਥੇ ਟੇਕਣੇ ਸਭ ਫੋਕਟ ਕਰਮ ਹਨ ਅਤੇ ਗਲਤ ਹਨ। ਇਸ ਲਈ ਸਾਨੂੰ ਚਾਹੀਦਾ ਹੈ ਕਿ ਜੋ ਉਪਦੇਸ਼ ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਏ ਹਨ, ਅਸੀਂ ਉਹਨਾਂ ਦੇ ਉੱਤੇ ਡਟ ਕੇ ਪਹਿਰਾ ਦਈਏ ਅਤੇ ਨਾਮ ਬਾਣੀ ਦਾ ਅਭਿਆਸ ਕਰਕੇ ਸੱਚੇ ਸੰਤ ਸਿਪਾਹੀ ਬਣੀਏ, ਤਾਂ ਹੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਅਤੇ ਸੱਚੇ ਖਾਲਸੇ ਬਣ ਸਕਦੇ ਹਾਂ। ਸਾਨੂੰ ਆਸ ਹੈ ਕਿ ਜੋ ਜਵਾਬ ਅਸੀਂ ਤੁਹਾਨੂੰ ਦਿੱਤਾ ਹੈ, ਉਸ ਨਾਲ ਤੁਹਾਡੀ ਦੁਵਿਧਾ ਦੂਰ ਹੋਈ ਹੋਵੇਗੀ। ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਵੀਡੀਓ ਨੂੰ ਹੋਰਾਂ ਤੱਕ ਵੀ ਜ਼ਰੂਰ ਪਹੁੰਚਾਓ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬਾਕੀ ਲੋਕਾਂ ਦਾ ਜੇ ਮਨ ਵਿੱਚ ਇਹ ਸਵਾਲ ਹੋਵੇ ਤਾਂ ਉਹਨਾਂ ਦਾ ਸ਼ੰਕਾ ਵੀ ਦੂਰ ਹੋ ਸਕੇ। ਜੇ ਤੁਹਾਡਾ ਕੋਈ ਹੋਰ ਸਵਾਲ ਹੋਵੇ ਤਾਂ ਸਾਨੂੰ ਮੈਸੇਜ ਕਰਕੇ ਜਾਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਅਸੀਂ ਅੱਗੇ ਵਾਸਤੇ ਵੀ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।